ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਨੂੰ ਅਮਰੀਕੀ ਟੈਰਿਫ ਦਾ ਹੋਵੇਗਾ ਨੁਕਸਾਨ। ਡੇਵਿਡ ਈਬੀ ਨੇ ਕਿਹਾ, ਇਸ ਦੇ ਨਾਲ ਨਾ ਸਿਰਫ ਆਰਥਿਕ ਮੁਸ਼ਕਲਾਂ ਬਲਕਿ ਲੋਕਾਂ ਨੂੰ ਨੌਕਰੀਆਂ ਜਾਣ ਦਾ ਵੀ ਕਰਨਾ ਪੈ ਸਕਦਾ ਹੈ ਸਾਹਮਣਾ। ਐਮਪੀ ਦੇ ਲਈ ਚੋਣ ਨਹੀਂ ਲੜਨਗੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ। ਨਵਾਂ ਲਿਬਰਲ ਚੁਣੇ ਜਾਣ ਤੋਂ ਬਾਅਦ ਉਹ ਲੀਡਰਸ਼ਿਪ ਅਤੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਦੇਣਗੇ ਅਸਤੀਫਾ। ਡਗ ਫੋਰਡ ਨੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਉੱਤੇ ਸਾਧਿਆ ਨਿਸ਼ਾਨਾ, ਕਿਹਾ ਇਸ ਮੌਕੇ ਸਾਰੇ ਪ੍ਰੀਮੀਅਰਾਂ ਨੂੰ ਇਕੱਠੇ ਮਿਲ ਕੇ ਕੰਮ ਕਰਨ ਦੀ ਹੈ ਲੋੜ। ਖਬਰਾਂ ਵਿਸਥਾਰ ਦੇ ਨਾਲ ਔਰ ਸਿਆਸਤ ਦੇ ਨਾਲ ਜੁੜੀਆਂ ਕੁਝ ਖਬਰਾਂ। ਡੋਨਲਡ ਟਰੰਪ ਦੇ ਟੈਰਿਫ ਫੈਸਲੇ ਨੂੰ ਸ਼ੁਰੂ ਹੋਣ ਦੇ ਨਾਲ ਹੁਣ BC ਦਾ ਬਹੁਤ ਨੁਕਸਾਨ ਹੋਵੇਗਾ, ਜਿਸ ਦੇ ਲਈ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਦੱਸਿਆ ਹੈ ਕਿ ਸਾਨੂੰ ਤਿਆਰ ਰਹਿਣ ਦੀ ਲੋੜ ਹੈ। ਬ੍ਰਿਟਿਸ਼ ਕੋਲੰਬੀਆ ਨੂੰ ਅਮਰੀਕੀ ਟੈਰਿਫ ਦੇ ਕਾਰਨ $59 ਬਿਲੀਅਨ ਤੇ 1,24,000 ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ। ਇਹ ਚੇਤਾਵਨੀ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਦਿੱਤੀ ਗਈ ਤੇ ਉਹਨਾਂ ਕਿਹਾ ਕਿ ਜੇਕਰ ਅਮਰੀਕਾ ਨੇ ਆਪਣੀਆਂ ਵਪਾਰਕ ਨੀਤੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਰੀ ਰੱਖਿਆ ਤੇ ਟੈਰਿਫ ਲਗਾਏ ਜਾਣ ਤੱਕ ਉਹ ਇਸੇ ਤਰ੍ਹਾਂ ਹੀ ਰਹੇ ਤਾਂ ਇਸ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੀ ਆਰਥਿਕਤਾ ਨੂੰ ਗੰਭੀਰ ਨੁਕਸਾਨ ਵੀ ਕਰ ਸਕਦੇ ਨੇ। ਅਮਰੀਕੀ ਟੈਰਿਫ, ਡੇਵਿਡ ਈਬੀ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੇ ਟੈਰਿਫ ਦੇ ਨਾਲ ਕੰਪਨੀਆਂ ਨੂੰ ਆਪਣੇ ਕਾਰੋਬਾਰ ਦੇ ਵਿੱਚ ਮੁਸ਼ਕਲਾਂ ਹੋ ਸਕਦੀਆਂ ਨੇ, ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਸਪਲਾਈ ਘੱਟ ਹੋ ਸਕਦੀ ਹੈ ਤੇ ਇਸ ਦੇ ਨਾਲ ਨਾ ਸਿਰਫ ਆਰਥਿਕ ਮੁਸ਼ਕਲਾਂ ਬਲਕਿ ਨੌਕਰੀਆਂ ਦੇ ਉੱਤੇ ਵੀ ਖਤਰਾ ਮੰਡਰਾ ਰਿਹਾ ਹੈ। ਸੋ ਸਰਕਾਰ ਦਾ ਹੁਣ ਕਹਿਣਾ ਹੈ ਕਿ ਟਰੰਪ ਟੈਰਿਫਾਂ ਦੇ ਨਾਲ BC ਦੀ ਆਰਥਿਕਤਾ ਨੂੰ ਤਕਰੀਬਨ 3 ਸਾਲਾਂ ਦੇ ਵਿੱਚ ਲਗਭਗ $70 ਬਿਲੀਅਨ ਦਾ ਨੁਕਸਾਨ ਹੋ ਸਕਦਾ ਹੈ। ਜੇਕਰ ਯੂਨਾਈਟਿਡ ਸਟੇਟ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਦੇ ਖਿਲਾਫ ਆਪਣੀਆਂ ਟੈਰਿਫ ਧਮਕੀਆਂ ਤੇ ਹੀ ਰਹਿੰਦੇ ਨੇ ਤਾਂ BC ਦੇ ਵਿਨਾਸ਼ਕਾਰੀ ਨਤੀਜੇ ਸਾਹਮਣੇ ਆ ਸਕਦੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਇਸ ਹਫ਼ਤੇ ਪ੍ਰੀਮੀਅਰਾਂ ਦੀ ਮੀਟਿੰਗ ਤੋਂ ਬਾਅਦ ਜਿੱਥੇ ਸੰਭਾਵੀ ਯੂਐਸ ਟੈਰਿਫ ਧਮਕੀਆਂ ਏਜੰਡੇ ਦੇ ਸਿਖਰ ਤੇ ਸਨ, BC ਦੇ ਪ੍ਰੀਮੀਅਰ ਤੇ ਵਿੱਤ ਮੰਤਰੀ ਨੇ ਵੀਰਵਾਰ ਸਵੇਰੇ ਇਸ ਮੁੱਦੇ ਤੇ ਗੱਲਬਾਤ ਕੀਤੀ। ਪ੍ਰੀਮੀਅਰ ਡੇਵਿਡ ਈਬੀ ਨੇ ਮੀਡੀਆ ਦੀ ਉਪਲਬਧਤਾ ਦੀ ਸ਼ੁਰੂਆਤ ਇਹ ਕਹਿ ਕੇ ਕੀਤੀ ਕਿ ਟਰੰਪ ਨੇ ਕੈਨੇਡਾ ਤੇ BC ਤੇ ਆਰਥਿਕ ਯੁੱਧ ਦੇ ਵਾਰ-ਵਾਰ ਐਲਾਨ ਕੀਤੇ ਨੇ ਤੇ ਇਹ ਇੱਕ ਚੁਣੌਤੀਪੂਰਨ ਗੱਲ ਹੈ, ਇੱਕ ਗੰਭੀਰ ਖਤਰਾ ਹੈ ਤੇ ਅਸੀਂ ਤੁਹਾਡੇ ਨਾਲ ਇਸ ਬਾਰੇ ਆਪਣੀ ਸਭ ਤੋਂ ਵਧੀਆ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਕਿ BC ਦੇ ਲੋਕਾਂ ਲਈ ਇਸ ਖਤਰੇ ਦਾ ਕੀ ਅਰਥ ਹੈ। ਸਾਡੇ ਕੈਨੇਡਾ ਦੇ ਦੇਸ਼ ਲਈ ਇੱਕ ਵੱਡੇ ਖਤਰੇ ਦੇ ਸੰਦਰਭ ਦੇ ਵਿੱਚ ਇਹ ਵੱਡੀ ਗੱਲ ਹੈ। ਉਹਨਾਂ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਅਮਰੀਕੀ ਪਰਿਵਾਰਾਂ ਨੂੰ ਪ੍ਰਭਾਵਿਤ ਇਹ ਕਰੇਗਾ ਤੇ ਉਹਨਾਂ ਦੀ ਲਾਗਤ ਨੂੰ ਵਧਾਉਣ ਜਾ ਰਿਹਾ ਹੈ। ਇਹ ਉਹਨਾਂ ਲਈ ਜੀਵਨ ਨੂੰ ਹੋਰ ਮੁਸ਼ਕਿਲ ਬਣਾਉਣ ਜਾ ਰਿਹਾ ਹੈ ਤੇ ਇਸ ਦੇ ਨਾਲ ਉਹਨਾਂ ਨੂੰ ਨੌਕਰੀਆਂ ਦਾ ਵੀ ਖਰਚਾ ਆਵੇਗਾ। ਪਰ BC ਦੇ ਪ੍ਰੀਮੀਅਰ ਹੋਣ ਦੇ ਨਾਤੇ ਤੁਹਾਨੂੰ ਇਹ ਵੀ ਜਾਣਨ ਦੀ ਲੋੜ ਹੈ ਕਿ ਇਹ ਸਾਡੇ ਸੂਬੇ ਨੂੰ ਕਿਵੇਂ ਪ੍ਰਭਾਵਿਤ ਕਰੇਗਾ ਤੇ ਸਾਡਾ ਸੂਬਾ ਉਸ ਖਤਰੇ ਦਾ ਜਵਾਬ ਦੇਣ ਲਈ ਕੀ ਕਰ ਰਿਹਾ ਹੈ। ਬ੍ਰੈਂਡਾ ਬੈਲੀ, ਸੂਬੇ ਦੇ ਵਿੱਤ ਮੰਤਰੀ ਨੇ ਸਾਂਝਾ ਕੀਤਾ ਹੈ ਕਿ ਟੈਰਿਫ ਆਧੁਨਿਕ ਸਮੇਂ ਵਿੱਚ ਬੇਮਿਸਾਲ ਹੋਵੇਗਾ, ਜੋ ਅਜਿਹੇ ਹਾਲਾਤਾਂ ਲਈ ਪੂਰਵ ਅਨੁਮਾਨ ਚੁਣੌਤੀਪੂਰਨ ਬਣਾਉਂਦਾ ਹੈ। ਉਹਨਾਂ ਕਿਹਾ ਕਿ ਮੰਤਰਾਲੇ ਦੀ ਮਾਡਲਿੰਗ ਨੇ ਟਰੰਪ ਦੇ ਰਾਸ਼ਟਰਪਤੀ ਦੇ ਪੂਰੇ ਕਾਰਜਕਾਲ ਲਈ 25% ਟੈਰਿਫ ਨੂੰ ਮੰਨਿਆ ਤੇ ਇਹ ਧਾਰਨਾ ਕਿ ਕੈਨੇਡਾ ਵੀ ਇਸੇ ਤਰ੍ਹਾਂ ਦੇ ਟੈਰਿਫਾਂ ਨਾਲ ਬਦਲਾ ਲਵੇਗਾ।
ਇਸ ਮੁਲਾਂਕਣ ਦੀ ਕਈ ਸੰਭਾਵਨਾਵਾਂ ਵਿੱਚੋਂ ਇੱਕ ਦੀ ਵਿਆਖਿਆ ਜ਼ਰੂਰੀ ਹੈ, ਕਿਉਂਕਿ ਅਸਲ ਵਿੱਚ ਲਾਗੂ ਕੀਤੀਆਂ ਜਾਣ ਵਾਲੀਆਂ ਅਮਰੀਕੀ ਨੀਤੀਆਂ ਦੀ ਸਹੀ ਪ੍ਰਕਿਰਤੀ ਦੇ ਸਬੰਧ ਵਿੱਚ ਬਹੁਤ ਸਾਰੀਆਂ ਅਨਿਸ਼ਚਿਤਤਾਵਾਂ ਨੇ। ਅਨਿਸ਼ਚਿਤਤਾ ਦੇ ਸਰੋਤਾਂ ਦੇ ਵਿੱਚ ਸੰਭਾਵੀ ਟੈਰਿਫਾਂ ਦੀ ਮਾਤਰਾ ਦੇ ਦਾਇਰੇ, ਐਲਾਨ ਤੇ ਲਾਗੂ ਕਰਨ ਦਾ ਸਮਾਂ, ਕੀ ਹੋਰ ਅਧਿਕਾਰ ਖੇਤਰ ਆਪਣੇ ਖੁਦ ਦੇ ਟੈਰਿਫਾਂ ਦੇ ਨਾਲ ਬਦਲਾ ਲੈਂਦੇ ਨੇ। BC ਬੈਲੀ ਨੇ ਕਿਹਾ ਕਿ ਇਹ ਇੱਕ ਛੋਟੀ ਖੁੱਲ੍ਹੀ ਆਰਥਿਕਤਾ ਹੈ, 2023 ਦੇ ਵਿੱਚ ਆਪਣੇ ਕੁੱਲ ਵਪਾਰਕ ਨਿਰਯਾਤ ਦਾ ਲਗਭਗ 54% ਅਮਰੀਕਾ ਨੂੰ ਜੋ ਭੇਜ ਰਹੀ ਹੈ। ਬਾਕੀ ਦੀ ਬਰਾਮਦ ਚੀਨ, ਜਾਪਾਨ ਤੇ ਹੋਰ ਦੇਸ਼ਾਂ ਨੂੰ ਭੇਜੀ ਗਈ। ਵੁੱਡ, ਪਲਪ ਅਤੇ ਪੇਪਰ, ਮੈਟੈਲਿਕ ਮਿਨਰਲਸ ਅਤੇ ਐਨਰਜੀ ਪ੍ਰੋਡਕਟਸ ਨੂੰ ਮਿਲਾ ਕੇ ਕੁੱਲ ਨਿਰਯਾਤ ਮਾਲ ਦਾ ਲਗਭਗ 67% ਇਹ ਬਣਦੇ ਨੇ। ਤੇ ਸਾਡੇ ਮੁੱਖ ਵਸਤੂਆਂ ਦੀ ਬਰਾਮਦ ਦੀ ਗੱਲ ਕਰੀਏ ਤਾਂ ਬੇਸ਼ੱਕ softwood lumber, copper, natural gas ਅਤੇ ਕੋਲ ਨੇ। ਸਾਡੀ ਵਪਾਰਕ ਵਿਭਿੰਨਤਾ ਅਰਥ ਵਿਵਸਥਾ ਨੂੰ ਸਾਡੇ ਟੈਰਿਫਾਂ ਤੋਂ ਪਨਾਹ ਦੇਣ ਦੇ ਵਿੱਚ ਮਦਦ ਕਰਦੀ ਹੈ ਤੇ ਸੂਬੇ ਨੂੰ ਏਸ਼ੀਆਈ ਬਾਜ਼ਾਰਾਂ ਦੇ ਨਾਲ ਵਪਾਰ ਨੂੰ ਵਧਾਉਣ ਦੇ ਯੋਗ ਵੀ ਬਣਾਉਂਦੀ ਹੈ। ਇਹ ਉਹ ਥਾਂ ਹੈ ਜਿੱਥੇ BC ਦੀ ਵਪਾਰਕ ਵਿਭਿੰਨਤਾ ਸਾਨੂੰ ਬਾਕੀ ਕੈਨੇਡਾ ਤੋਂ ਵੱਖ ਕਰਨ ਦੇ ਵਿੱਚ ਮਦਦ ਕਰਦੀ ਹੈ, ਜੋ ਇੱਕ ਨਿਰਯਾਤ ਮੰਜ਼ਿਲ ਵਜੋਂ ਅਮਰੀਕਾ ਤੇ ਬਹੁਤ ਜ਼ਿਆਦਾ ਨਿਰਭਰ ਹੈ। ਉਦਾਹਰਨ ਲਈ ਅਲਬਰਟਾ, ਓਨਟਾਰੀਓ ਤੇ ਕਿਊਬੈਕ ਆਪਣੇ 75% ਤੋਂ ਵੱਧ ਮਾਲ ਨਿਰਯਾਤ ਅਮਰੀਕਾ ਨੂੰ ਭੇਜਦੇ ਨੇ। ਹਾਲਾਂਕਿ ਅਮਰੀਕਾ ਸਾਡਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਬਣਿਆ ਹੋਇਆ ਤੇ ਪ੍ਰਸਤਾਵਿਤ ਟੈਰਿਫਾਂ ਦਾ BC ਦੀ ਆਰਥਿਕਤਾ ਤੇ ਮਹੱਤਵਪੂਰਨ ਪ੍ਰਭਾਵ ਪਵੇਗਾ। ਬੈਲੀ ਨੇ ਕਿਹਾ ਕਿ BC ਦੀ GDP ਤੇ ਟੈਰਿਫ ਦਾ ਸੰਭਾਵੀ ਪ੍ਰਭਾਵ 2025 ਤੇ 2026 ਦੋਵਾਂ ਦੇ ਵਿੱਚ ਹਰ ਸਾਲ ਲਗਭਗ 0.6% ਦੀ ਗਿਰਾਵਟ ਹੋਵੇਗੀ। ਲੰਮੇ ਸਮੇਂ ਵਿੱਚ ਇਹ 2025 ਤੇ 2026 ਦਰਮਿਆਨ ਲਗਭਗ ਡਾਲਰ 69 ਬਿਲੀਅਨ ਦੇ ਘਾਟੇ ਨੂੰ ਦਰਸਾਉਂਦਾ ਹੈ। ਮੰਤਰੀ ਨੇ ਸਮਝਾਇਆ ਕਿ ਟੈਰਿਫ ਸਿਰਫ ਸੂਬੇ ਦੀ ਕਮਰ ਦੀ ਜੇਬ ਨੂੰ ਨਹੀਂ ਮਾਰਨਗੇ, ਬਲਕਿ BC ਦੀਆਂ ਨੌਕਰੀਆਂ ਨੂੰ ਵੀ ਪ੍ਰਭਾਵਿਤ ਕਰਨਗੇ। ਮਾਡਲਿੰਗ ਦੇ ਅਨੁਸਾਰ ਇਹ ਅੰਦਾਜ਼ਾ ਲਗਾਇਆ ਕਿ BC ਵਿੱਚ ਲਗਭਗ 1,24,000 ਘੱਟ ਨੌਕਰੀਆਂ ਹੋਣਗੀਆਂ। 2028 ਤੱਕ ਨੌਕਰੀਆਂ ਦੇ ਵਿੱਚ ਗਿਰਾਵਟ ਨਿਰਯਾਤ ਮੁਖੀ ਉਦਯੋਗਾਂ, ਕੁਦਰਤੀ ਸਰੋਤ ਖੇਤਰ ਤੇ ਸੰਬੰਧਿਤ ਨਿਰਮਾਣ ਦੇ ਵਿੱਚ ਕੇਂਦਰਿਤ ਹੋਵੇਗੀ। ਇਸ ਦੇ ਵਿੱਚ ਜੰਗਲਾਤ, ਲੱਕੜ ਨਿਰਮਾਣ, ਧਾਤੂ ਨਿਰਮਾਣ ਤੇ ਨਾਲ ਹੀ ਮਾਈਨਿੰਗ ਤੇ ਤੇਲ ਤੇ ਗੈਸ ਕੱਢਣ ਦੇ ਵਿੱਚ ਵੀ ਇਹ ਸ਼ਾਮਿਲ ਹੋਣਗੇ। ਟਰਾਂਸਪੋਰਟੇਸ਼ਨ ਤੇ ਰੀਟੇਲ ਸੈਕਟਰਾਂ ਦੇ ਵਿੱਚ ਨੌਕਰੀਆਂ ਦਾ ਨੁਕਸਾਨ ਵੀ ਹੋਵੇਗਾ। BC ਵਿੱਚ ਨਿਵੇਸ਼ ਕਾਰੋਬਾਰਾਂ ਦੇ ਵਿੱਚ ਵੀ ਗਿਰਾਵਟ ਆਵੇਗੀ ਤੇ ਕਾਰਪੋਰੇਟ ਲਾਭ 2025 ਵਿੱਚ ਡਾਲਰ 6.1 ਬਿਲੀਅਨ ਘਟ ਕੇ 2028 ਤੱਕ ਡਾਲਰ 3.6 ਬਿਲੀਅਨ ਘੱਟ ਹੋਣ ਦਾ ਅਨੁਮਾਨ ਹੈ। ਬੁੱਧਵਾਰ ਨੂੰ ਈਬੀ ਨੇ ਮੌਜੂਦਾ ਸਥਿਤੀ ਨੂੰ ਆਰਥਿਕ ਯੁੱਧ ਦੇ ਸਮੇਂ ਵਜੋਂ ਦਰਸਾਇਆ ਤੇ ਸੰਕੇਤ ਦਿੱਤਾ ਕਿ ਸੂਬਾ ਪ੍ਰਸਤਾਵਿਤ 25% ਲੇਵੀ ਲਈ ਇੱਕ ਸੰਘੀ ਜਵਾਬ ਦਾ ਸਮਰਥਨ ਕਰਨ ਲਈ ਤਿਆਰ ਸੀ। ਈਬੀ ਨੇ ਕਿਹਾ ਕਿ ਦੇਸ਼ ਦੇ ਪ੍ਰੀਮੀਅਰ ਏਕਤਾ ਦੇ ਮਹੱਤਵ ਨੂੰ ਸਮਝਦੇ ਨੇ ਤੇ ਟਰੰਪ ਦੀਆਂ ਮੰਗਾਂ ਦਾ ਜਵਾਬ ਦੇਣ ਦੇ ਲਈ ਤਿਆਰ ਸਨ। ਪ੍ਰੀਮੀਅਰ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਟਰੂਡੋ ਦੀ ਨਵੀਂ ਸਰਹੱਦ ਸੁਰੱਖਿਆ ਯੋਜਨਾ ਦਾ ਸਮਰਥਨ ਕਰਨ ਲਈ ਤਿਆਰ ਹੈ। ਇੱਕ ਪ੍ਰਾਂਤ ਜੋ ਬੋਰਡ ਦੇ ਵਿੱਚ ਨਹੀਂ ਜਾਪਦਾ, ਉਹ ਐਲਬਰਟਾ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਸੰਘੀ ਯੋਜਨਾ ਤੇ ਦਸਤਖਤ ਨਾ ਕਰਨ ਦੀ ਯੋਜਨਾ ਜਿਹੜੀ ਹੈ ਉਹ ਕੀਤੀ ਹੈ ਤੇ ਉਹਨਾਂ ਕਿਹਾ ਕਿ ਐਲਬਰਟਾ ਸਾਡੀ ਊਰਜਾ ਦਾ ਹੋਰ ਉਤਪਾਦਾਂ ਤੇ ਨਿਰਯਾਤ ਟੈਰਿਫ ਲਈ ਸਹਿਮਤ ਨਹੀਂ ਹੋਵੇਗਾ, ਨਾ ਹੀ ਅਸੀਂ ਇਹਨਾਂ ਸਮਾਨ ਉਤਪਾਦਾਂ ਦੇ ਨਿਰਯਾਤ ਤੇ ਪਾਬੰਦੀ ਦਾ ਸਮਰਥਨ ਕਰਦੇ ਹਾਂ, ਜਿਸ ਦੇ ਉੱਤੇ ਇਸ ਵੇਲੇ ਵਿਚਾਰ ਚਰਚਾ ਜਾਰੀ ਹੈ।
ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਜੇਕਰ ਕੈਨੇਡਾ ਦੀ ਲਿਬਰਲ ਪਾਰਟੀ ਦਾ ਆਗੂ ਚੁਣਿਆ ਗਿਆ ਤਾਂ ਸਾਬਕਾ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਕਾਰਬਨ ਟੈਕਸ ਨੂੰ ਨਵੀਂ ਪ੍ਰਣਾਲੀ ਦੇ ਨਾਲ ਬਦਲ ਦੇਣਗੇ। ਸਾਬਕਾ ਵਿੱਤ ਮੰਤਰੀ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ 20 ਜਨਵਰੀ ਨੂੰ ਅਮਰੀਕੀ ਰਾਸ਼ਟਰਪਤੀ ਦੇ ਉਦਘਾਟਨ ਤੋਂ ਠੀਕ ਪਹਿਲਾਂ ਲਿਬਰਲ ਪਾਰਟੀ ਲੀਡਰਸ਼ਿਪ ਦੇ ਲਈ ਚੋਣ ਲੜਨ ਦੇ ਆਪਣੇ ਇਰਾਦੇ ਦਾ ਐਲਾਨ ਕਰਨਗੇ। ਫਰੀਲੈਂਡ ਦੇ ਸਰੋਤ ਲੀਡਰ ਨੇ ਦੱਸਿਆ ਕਿ ਉਹ ਕੈਨੇਡੀਅਨਾਂ ਨੂੰ ਇੱਕ ਨੀਤੀ ਤੇ ਨਹੀਂ ਲੜਨਗੇ, ਬਲਕਿ ਸਪਸ਼ਟ ਨੇ ਕਿ ਉਹ ਸਮਰਥਨ ਨਹੀਂ ਕਰਦੇ ਤੇ ਖਪਤਕਾਰ ਕਾਰਬਨ ਕੀਮਤ ਨੂੰ ਇੱਕ ਸਿਸਟਮ ਦੇ ਨਾਲ ਉਹ ਬਦਲਣਗੇ ਜੋ ਸਾਡੀ ਫੈਡਰੇਸ਼ਨ ਦੇ ਵਿੱਚ ਕੰਮ ਕਰਨਗੇ। ਉਹ ਸਾਡੇ ਨਿਕਾਸ ਦੇ ਉੱਤੇ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਔਖੇ ਫੈਸਲੇ ਲੈਣ ਦੇ ਲਈ ਤਿਆਰ ਨੇ ਤੇ ਇਹ ਯਕੀਨੀ ਬਣਾਉਣ ਦੇ ਲਈ ਕਿ ਵੱਡੇ ਪ੍ਰਦੂਸ਼ਕ ਆਪਣੇ ਬਾਹਰਲੇ ਨਿਕਾਸ ਦੇ ਲਈ ਭੁਗਤਾਨ ਕਰਦੇ ਨੇ, ਪਰ ਉਹ ਕੈਨੇਡੀਅਨਾਂ ਦੇ ਨਾਲ ਅਜਿਹੀ ਨੀਤੀ ਦੇ ਉੱਤੇ ਨਹੀਂ ਲੜਨਗੇ ਜੋ ਉਹ ਸਪਸ਼ਟ ਕਰ ਚੁੱਕੇ ਨੇ ਕਿ ਉਹ ਸਮਰਥਨ ਨਹੀਂ ਕਰਦੇ। ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਵਰ ਨੇ ਚੁਣੇ ਜਾਣ ਤੇ ਟੈਕਸ ਨੂੰ ਖਤਮ ਕਰਨ ਦੀ ਸਹੁੰ ਖਾਧੀ ਹੈ ਤੇ ਇੱਥੋਂ ਤੱਕ ਕਿ ਲਿਬਰਲ ਲੀਡਰਸ਼ਿਪ ਦੇ ਸੰਭਾਵੀ ਮਾਰਕ ਕਾਰਨੇ ਨੇ ਮਈ ਦੇ ਵਿੱਚ ਇੱਕ ਸੈਨੇਟ ਕਮੇਟੀ ਨੂੰ ਦੱਸਿਆ ਸੀ ਕਿ ਕਾਰਬਨ ਟੈਕਸ ਨੇ ਹੁਣ ਤੱਕ ਆਪਣਾ ਉਦੇਸ਼ ਪੂਰਾ ਕੀਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਉਹ ਆਉਣ ਵਾਲੀਆਂ ਫੈਡਰਲ ਚੋਣਾਂ ਦੇ ਵਿੱਚ ਐਮਪੀ ਦੇ ਲਈ ਚੋਣ ਨਹੀਂ ਲੜਨਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਨਵਾਂ ਲਿਬਰਲ ਚੁਣੇ ਜਾਣ ਤੋਂ ਬਾਅਦ ਉਹ ਲੀਡਰਸ਼ਿਪ ਅਤੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਉਹਨਾਂ ਕਿਹਾ ਕਿ ਉਹ ਅਗਲੀਆਂ ਫੈਡਰਲ ਚੋਣਾਂ ਵੀ ਨਹੀਂ ਲੜਨਗੇ। ਟਰੂਡੋ ਕਿਊਬਿਕ ਦੀ ਜਿਹੜੀ ਪੈਪੀਨੋ ਰਾਈਡਿੰਗ ਹੈ ਉਸ ਤੋਂ ਐਮਪੀ ਨੇ ਤੇ ਟਰੂਡੋ ਨੇ ਕਿਹਾ ਕਿ ਉਹਨਾਂ ਦੇ ਕੋਲ ਫਿਲਹਾਲ ਇਹ ਸੋਚਣ ਦਾ ਸਮਾਂ ਨਹੀਂ ਹੈ ਕਿ ਉਹ ਅਹੁਦਾ ਛੱਡਣ ਤੋਂ ਬਾਅਦ ਅੱਗੇ ਕੀ ਕਰਨਗੇ, ਪਰ ਉਹਨਾਂ ਇਹ ਜ਼ਰੂਰ ਕਿਹਾ ਕਿ ਇਸ ਸਮੇਂ ਉਸ ਕਾਰਜ ਦੇ ਉੱਤੇ ਫੋਕਸ ਜ਼ਰੂਰ ਕਰ ਰਹੇ ਨੇ ਜਿਨ੍ਹਾਂ ਦੇ ਲਈ ਕੈਨੇਡੀਅਨਸ ਨੇ ਉਹਨਾਂ ਨੂੰ ਚੁਣਿਆ ਸੀ। 9 ਮਾਰਚ ਨੂੰ ਲਿਬਰਲ ਪਾਰਟੀ ਨਵੇਂ ਲੀਡਰ ਦਾ ਐਲਾਨ ਕਰੇਗੀ। ਟਰੂਡੋ ਨੇ ਇਹ ਫੈਸਲਾ ਆਪਣੀ ਰਾਜਨੀਤਿਕ ਯਾਤਰਾ ਦੇ ਅਗਲੇ ਪੜਾਅ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਕੀਤਾ, ਜਿਸ ਦੇ ਵਿੱਚ ਉਹ ਨਵੇਂ ਰਾਜਨੀਤਿਕ ਟੀਮ ਅਤੇ ਲੀਡਰਸ਼ਿਪ ਦੇ ਰੂਪ ਦੇ ਵਿੱਚ ਕੰਮ ਕਰਨ ਦੀ ਯੋਜਨਾ ਬਣਾਉਂਦੇ ਨੇ। ਤੇ ਟਰੂਡੋ ਦੇ ਇਸ ਫੈਸਲੇ ਨਾਲ ਉਹ ਖੁਦ ਨੂੰ ਦੋਹਰੀ ਜ਼ਿੰਮੇਵਾਰੀ ਤੋਂ ਮੁਕਤ ਕਰ ਰਹੇ ਨੇ ਅਤੇ ਇਸ ਦੇ ਨਾਲ ਉਹ ਕਿਸੇ ਨਵੇਂ ਰਾਜਨੀਤਿਕ ਦ੍ਰਿਸ਼ਟੀਕੋਣ ਨੂੰ ਵੀ ਅਪਣਾ ਸਕਦੇ ਨੇ। ਉਹ ਆਪਣੇ ਫੈਸਲੇ ਨੂੰ ਸੰਘੀ ਚੁਣਾਵ ਦੇ ਨਾਲ ਜੁੜਿਆ ਹੋਇਆ ਯੋਜਨਾਵਾਂ ਤੇ ਪਾਰਟੀ ਦੇ ਭਵਿੱਖ ਬਾਰੇ ਵਿਚਾਰ ਕਰਦਿਆਂ ਉਹਨਾਂ ਸਮਝਾਇਆ ਹੈ। ਤੇ ਜਸਟਿਨ ਟਰੂਡੋ ਦਾ ਇਹ ਫੈਸਲਾ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਤਬਦੀਲੀ ਦਾ ਸਰੋਤ ਹੈ, ਕਿਉਂਕਿ ਉਹਨਾਂ ਦਾ ਸੰਘੀ ਚੁਣਾਵ ਦੇ ਵਿੱਚ ਹਿੱਸਾ ਨਾ ਲੈਣ ਦਾ ਮਤਲਬ ਹੈ ਕਿ ਉਹ ਆਪਣੇ ਅਗਲੇ ਰਾਜਨੀਤਿਕ ਮੋੜ ਦੇ ਲਈ ਨਵੀਂ ਯੋਜਨਾਵਾਂ ਦੇ ਉੱਤੇ ਫੋਕਸ ਕਰਨਗੇ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਉਹਨਾਂ ਦੀ ਪਾਰਟੀ ਲਿਬਰਲ ਪਾਰਟੀ ਨੂੰ ਅਗਲੇ ਚੁਣਾਵ ਦੇ ਵਿੱਚ ਭਵਿੱਖੀ ਲੀਡਰਸ਼ਿਪ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਫੈਸਲੇ ਨਾਲ ਉਹ ਆਪਣੇ ਅਗਲੇ ਕਦਮ ਅਤੇ ਕੈਨੇਡਾ ਦੀ ਰਾਜਨੀਤੀ ਦ੍ਰਿਸ਼ਟੀਕੋਣ ਨੂੰ ਨਵੇਂ ਤਰੀਕੇ ਦੇ ਨਾਲ ਮੁਲਾਂਕਣ ਕਰ ਸਕਦੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਹਾਲੀਆ ਬਿਆਨਾਂ ਦੇ ਉੱਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ ਤੇ ਕਿਹਾ ਕਿ ਦੇਸ਼ ਪਹਿਲਾਂ ਆਉਂਦਾ ਹੈ ਤੇ ਬਾਕੀ ਸਭ ਬਾਅਦ ਦੇ ਵਿੱਚ। ਫੋਰਡ ਨੇ ਇਹ ਬਿਆਨ ਇਸ ਲਈ ਦਿੱਤਾ ਕਿਉਂਕਿ ਡੈਨੀਅਲ ਸਮਿਥ ਨੇ ਕੈਨੇਡਾ ਦੇ ਕੁਝ ਸਿਆਸੀ ਤੇ ਆਰਥਿਕ ਫੈਸਲਿਆਂ ਦਾ ਵਿਰੋਧ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਸੀ ਕਿ ਅਲਬਰਟਾ ਨੂੰ ਕੈਨੇਡਾ ਦੇ ਕੁਝ ਫੈਸਲਿਆਂ ਦੇ ਨਾਲ ਸਹਿਮਤੀ ਨਹੀਂ ਹੈ ਤੇ ਉਹ ਆਪਣੇ ਪ੍ਰਾਂਤ ਦੇ ਹੱਕਾਂ ਦੇ ਲਈ ਜਿਹੜੀ ਹੈ ਜੰਗ ਜਾਰੀ ਰੱਖਣਗੇ, ਜਿਸ ਨੂੰ ਦੇਖਦੇ ਹੋਏ ਫੋਰਡ ਨੇ ਕਿਹਾ ਹੈ ਕਿ ਇਹ ਸਿਆਸੀ ਤੇ ਸਥਿਤੀ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਆ ਰਹੀ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਕਿਸੇ ਵੀ ਪ੍ਰਾਂਤ ਨੂੰ ਆਪਣੇ ਖਾਸ ਹਿੱਤਾਂ ਦੀ ਰੱਖਿਆ ਕਰਦੇ ਹੋਏ ਦੇਸ਼ ਦੇ ਸਮੂਹੀ ਤੱਤਾਂ ਨੂੰ ਮੁਸ਼ਕਿਲ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੂੰ ਕੜੀ ਆਲੋਚਨਾ ਕਰਦਿਆਂ ਕਿਹਾ ਹੈ ਕਿ ਦੇਸ਼ ਪਹਿਲਾਂ ਆਉਂਦਾ ਹੈ। ਇਹ ਕਹਿ ਕੇ ਫੋਰਡ ਨੇ ਡੈਨੀਅਲ ਸਮਿਥ ਦੇ ਹਾਲੀਆ ਬਿਆਨ ਦਾ ਜਵਾਬ ਦਿੱਤਾ, ਜਿਸ ਵਿੱਚ ਸਮਿਥ ਨੇ ਕੈਨੇਡਾ ਦੇ ਕੁਝ ਨੀਤੀਆਂ ਦਾ ਵਿਰੋਧ ਕੀਤਾ ਸੀ। ਫੋਰਡ ਨੇ ਕਿਹਾ ਕਿ ਸਾਰੇ ਪ੍ਰਾਂਤਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਤੇ ਕੈਨੇਡਾ ਦੇ ਹਿੱਤਾਂ ਨੂੰ ਸਭ ਤੋਂ ਪਹਿਲਾਂ ਤਰਜੀਹ ਦੇਣੀ ਚਾਹੀਦੀ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਪ੍ਰਾਂਤ ਜਾਂ ਸਿਆਸੀ ਨੇਤਾ ਨੂੰ ਆਪਣੇ ਵੱਡੇ ਪੱਧਰ ਤੇ ਦੇਸ਼ ਦੇ ਹਿੱਤਾਂ ਦੇ ਖਿਲਾਫ ਜਾਰੀ ਕੋਈ ਵੀ ਬਿਆਨ ਨਹੀਂ ਦੇਣਾ ਚਾਹੀਦਾ। ਫੋਰਡ ਨੇ ਕਿਹਾ ਕਿ ਇਹ ਸਮਾਂ ਹੈ ਜਦੋਂ ਸਾਰੇ ਪ੍ਰਾਂਤਾਂ ਨੂੰ ਇਕੱਠੇ ਹੋ ਕੇ ਸਹਿਯੋਗ ਕਰਨਾ ਚਾਹੀਦਾ ਹੈ, ਨਾ ਕਿ ਆਪਸ ਵਿੱਚ ਵੰਡੀਆਂ ਪਾਉਣਾ ਤੇ ਆਪਸੀ ਵਿਵਾਦਾਂ ਦਾ ਟਕਰਾਅ ਹੋਣਾ। ਫੋਰਡ ਨੇ ਇਹ ਬਿਆਨ ਅਲਬਰਟਾ ਦੇ ਵਿੱਚ ਹੋਏ ਇੱਕ ਪ੍ਰੋਗਰਾਮ ਦੌਰਾਨ ਦਿੱਤਾ, ਜਿੱਥੇ ਉਹ ਕੈਨੇਡਾ ਦੀ ਸਿਆਸੀ ਤੇ ਆਰਥਿਕ ਸਥਿਤੀ ਤੇ ਗੱਲ ਕਰ ਰਹੇ ਸਨ। ਉਹਨਾਂ ਦਾ ਮਤਲਬ ਸੀ ਕਿ ਕਿਸੇ ਵੀ ਪ੍ਰਾਂਤ ਨੂੰ ਆਪਣੇ ਹੱਕਾਂ ਲਈ ਕੰਮ ਕਰਨਾ ਚਾਹੀਦਾ ਹੈ, ਪਰ ਉਹਨਾਂ ਦੇ ਕਦਮ ਦੇਸ਼ ਦੇ ਵਿਕਾਸ ਅਤੇ ਯੋਗਤਾ ਦੇ ਵਿੱਚ ਰੁਕਾਵਟ ਨਹੀਂ ਪਾਉਣੇ ਚਾਹੀਦੇ। 12 ਪ੍ਰੀਮੀਅਰਾਂ ਅਤੇ ਟਰੂਡੋ ਦੁਆਰਾ ਦਸਤਖਤ ਕੀਤੇ ਗਏ ਬਿਆਨ ਦੇ ਵਿੱਚ ਪ੍ਰੀਮੀਅਰ ਨੇ ਕਿਹਾ ਹੈ ਕਿ ਉਹ ਟਰੰਪ ਨੂੰ ਕੈਨੇਡੀਅਨ ਵਸਤਾਂ ਤੇ ਟੈਰਿਫ ਲਗਾਉਣ ਤੋਂ ਰੋਕਣ ਲਈ ਸਭ ਕੁਝ ਕਰਨਗੇ, ਭਾਵੇਂ ਰਾਸ਼ਟਰਪਤੀ ਚੁਣੇ ਜਾਣ ਦੇ ਲਈ ਸਮਾਂ ਖਤਮ ਹੋ ਰਿਹਾ ਹੈ। ਅਗਲੇ ਸੋਮਵਾਰ ਨੂੰ ਟਰੰਪ ਨੇ ਹਲਫ ਲੈਣਾ ਹੈ। ਉਹ ਦਸਤਾਵੇਜ਼ ਦੇ ਵਿੱਚ ਇੱਕ ਨੋਟ ਜੋੜਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅਲਬਰਟਾ ਸਰਕਾਰ ਨੇ ਸਾਂਝੇ ਬਿਆਨ ਨੂੰ ਮਨਜ਼ੂਰੀ ਨਹੀਂ ਦਿੱਤੀ। ਸਮਿਥ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਕਿਹਾ ਹੈ ਕਿ ਉਹ ਟਰੰਪ ਦੇ ਨਾਲ ਨਜਿੱਠਣ ਦੀ ਕੈਨੇਡੀਅਨ ਯੋਜਨਾ ਦੇ ਨਾਲ ਨਹੀਂ ਹੈ, ਕਿਉਂਕਿ ਫੈਡਰਲ ਸਰਕਾਰ ਦੇ ਅਧਿਕਾਰੀ ਅਮਰੀਕਾ ਨੂੰ ਊਰਜਾ ਸਪਲਾਈ ਕੱਟਣ ਤੇ ਅਲਬਰਟਾ ਤੋਂ ਅਮਰੀਕਾ ਵੱਲ ਜਾਣ ਵਾਲੀ ਊਰਜਾ ਤੇ ਹੋਰ ਉਤਪਾਦਾਂ ਤੇ ਟੈਰਿਫ ਲਗਾਉਣ ਤੇ ਵਿਚਾਰ ਨੂੰ ਜਨਤਕ ਤੇ ਨਿੱਜੀ ਤੌਰ ਤੇ ਕਹਿ ਚੁੱਕੇ ਨੇ। ਟਰੂਡੋ ਨੇ ਕਿਹਾ ਕਿ ਜੇ ਟਰੰਪ ਟੈਰਿਫ ਲਗਾਉਂਦੇ ਨੇ ਤਾਂ ਕੈਨੇਡਾ ਉਸ ਦੇ ਲਈ ਮਜ਼ਬੂਤ ਜਵਾਬ ਦੇਣ ਲਈ ਤਿਆਰ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅਮਰੀਕਾ ਦੀ ਅਰਥ ਵਿਵਸਥਾ ਤੇ ਸੰਭਾਵਿਤ ਪ੍ਰਭਾਵਾਂ ਦੇ ਮੱਦੇਨਜ਼ਰ ਟਰੰਪ ਵੱਲੋਂ ਕੈਨੇਡਾ ਦੇ ਖਿਲਾਫ ਆਪਣੀਆਂ ਵਪਾਰਕ ਧਮਕੀਆਂ ਨੂੰ ਛੱਡਣ ਦੀ ਬਹੁਤੀ ਸੰਭਾਵਨਾ ਨਹੀਂ ਹੈ। ਟਰੂਡੋ ਨੇ ਸੁਝਾਅ ਦਿੱਤਾ ਹੈ ਕਿ ਅਮਰੀਕਾ ਨੂੰ ਤੇਲ ਤੇ ਗੈਸ ਦੇ ਵਹਾਅ ਨੂੰ ਰੋਕਣਾ ਇੱਕ ਸੰਭਾਵਨਾ ਹੈ, ਭਾਵੇਂ ਸਮਿਥ ਦ੍ਰਿੜਤਾ ਨਾਲ ਇਸ ਦਾ ਵਿਰੋਧ ਕਰਦੀ ਹੈ, ਪਰ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਸ ਸਮੇਂ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਤੇਲ ਕੈਨੇਡਾ ਦੇ ਲਈ ਇੱਕ ਮਹੱਤਵਪੂਰਨ ਸੌਦੇਬਾਜ਼ੀ ਨੁਕਤਾ ਹੋ ਸਕਦਾ ਹੈ। ਕੈਨੇਡਾ ਹਰ ਰੋਜ਼ ਅਮਰੀਕਾ ਨੂੰ ਲਗਭਗ 4 ਮਿਲੀਅਨ ਬੈਰਲ ਨਿਰਯਾਤ ਕਰਦਾ ਹੈ ਤੇ ਬਹੁਤ ਸਾਰੀਆਂ ਅਮਰੀਕੀ ਰਿਫਾਈਨਰੀਆਂ ਲਗਭਗ ਪੂਰੀ ਤਰ੍ਹਾਂ ਕੈਨੇਡਾ ਦੇ ਭਾਰੀ ਕੱਚੇ ਤੇਲ ਤੇ ਨਿਰਭਰ ਹੈ ਤੇ ਉਸ ਸਪਲਾਈ ਦੇ ਵਿੱਚ ਕਿਸੇ ਵੀ ਵਿਘਨ ਦੇ ਅਮਰੀਕੀ ਅਰਥਚਾਰੇ ਤੇ ਬਹੁਤ ਸਾਰੇ ਪ੍ਰਭਾਵ ਪੈ ਸਕਦੇ ਨੇ। ਟਰੰਪ ਨੇ ਧਮਕੀ ਦਿੱਤੀ ਹੋਈ ਹੈ ਕਿ ਜੇ ਕੈਨੇਡਾ ਤੇ ਮੈਕਸੀਕੋ ਬਾਰਡਰ ਦੇ ਉੱਤੇ ਗੈਰ ਕਾਨੂੰਨੀ ਪ੍ਰਵਾਸ ਤੇ ਨਸ਼ਿਆਂ ਦੀ ਤਸਕਰੀ ਰੋਕਣ ਦੇ ਉਪਾਅ ਨਹੀਂ ਕਰਦੇ ਤਾਂ ਉਹ ਆਪਣੇ ਦਫ਼ਤਰ ਦੇ ਪਹਿਲੇ ਦਿਨ ਦੋਵਾਂ ਦੇਸ਼ਾਂ ਤੋਂ ਆਉਂਦੇ ਸਮਾਨ 25% ਟੈਰਿਫ ਲਗਾ ਦੇਣਗੇ। ਟਰੰਪ ਦੀਆਂ ਟੈਰਿਫ ਧਮਕੀਆਂ ਦੇ ਮੱਦੇਨਜ਼ਰ ਕੈਨੇਡਾ ਨੇ ਬਾਰਡਰ ਸੁਰੱਖਿਆ ਦੇ ਲਈ ਹੋਰ ਉਪਾਅ ਕੀਤੇ ਨੇ ਤੇ 1.3 ਬਿਲੀਅਨ ਦੀ ਯੋਜਨਾ ਦੇ ਤਹਿਤ ਕੈਨੇਡਾ ਵੱਲੋਂ ਅਮਰੀਕਾ ਦੇ ਨਾਲ ਲੱਗਦੀ ਸਰਹੱਦ ਤੇ ਵਧੇਰੇ ਬਾਰਡਰ ਤੇ ਆਰਸੀਐਮਪੀ ਅਧਿਕਾਰੀਆਂ ਦੀ ਤੈਨਾਤੀ, ਵਧੇਰੇ ਡਰੋਨ ਤੇ ਬਲੈਕ ਹੌਕ ਹੈਲੀਕਾਪਟਰਾਂ ਰਾਹੀਂ ਨਿਗਰਾਨੀ ਤੇ ਨਸ਼ਿਆਂ ਨੂੰ ਰੋਕਣ ਲਈ ਨਵੀਆਂ ਇਕਾਈਆਂ ਤੇ ਉਪਕਰਨਾਂ ਦੀ ਤੈਨਾਤੀ ਕੀਤੀ ਜਾ ਰਹੀ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੇ ਦਾ ਕਹਿਣਾ ਹੈ ਕਿ ਉਹ ਲਿਬਰਲ ਲੀਡਰ ਵਜੋਂ ਜਸਟਿਨ ਟਰੂਡੋ ਦੀ ਥਾਂ ਲੈਣ ਦੀ ਦੌੜ ਦੇ ਵਿੱਚ ਨੇ ਤੇ ਉਹਨਾਂ ਨੇ ਐਡਮਿੰਟਨ ਦੇ ਵਿੱਚ ਐਲਾਨ ਕਰਦਿਆਂ ਆਪਣੀਆਂ ਸਿਆਸੀ ਭਾਵਨਾਵਾਂ ਬਾਰੇ ਲਗਭਗ ਇੱਕ ਦਹਾਕੇ ਦੀਆਂ ਕਿਆਸਰਾਈਆਂ ਨੂੰ ਸਮਾਪਤ ਕੀਤਾ। ਕੰਜ਼ਰਵੇਟਿਵ ਪਾਰਟੀ ਰਸਮੀ ਐਲਾਨ ਤੋਂ ਕੁਝ ਘੰਟੇ ਪਹਿਲਾਂ ਉਸ ਨੂੰ ਕਾਰਬਨ ਟੈਕਸ ਕਾਰਨੀ ਦੇ ਵਜੋਂ ਬ੍ਰਾਂਡ ਕਰਨ ਵਾਲਾ ਇੱਕ ਨਵਾਂ ਡਿਜੀਟਲ ਵਿਗਿਆਪਨ ਜਾਰੀ ਕਰਨ ਦੇ ਲਈ ਤਿਆਰ ਨਹੀਂ ਸੀ। ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਤੇ ਲਿਬਰਲ ਹਾਊਸ ਦੇ ਨੇਤਾ ਕਰੀਨਾ ਗੋਲਡ ਦੋਵਾਂ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਵਿਰੋਧੀ ਲੀਡਰਸ਼ਿਪ ਬੋਲੀ ਸ਼ੁਰੂ ਕਰਨ ਦੀ ਉਮੀਦ ਹੈ। ਉਮੀਦਵਾਰਾਂ ਦੇ ਕੋਲ ਸਿਰਫ ਇਹ ਐਲਾਨ ਕਰਨ ਦੇ ਲਈ 23 ਜਨਵਰੀ ਤੱਕ ਦਾ ਸਮਾਂ ਹੈ ਕਿ ਜੇਕਰ ਉਹ ਅਗਲੀਆਂ ਚੋਣਾਂ ਦੇ ਵਿੱਚ ਪਾਰਟੀ ਦੀ ਅਗਵਾਈ ਕਰਨ ਦੇ ਲਈ ਕਾਰਨੇ ਦੇ ਨਾਲ ਮੁਕਾਬਲਾ ਕਰਨਾ ਚਾਹੁੰਦੇ ਨੇ ਤਾਂ ਉਹ ਚੋਣ ਲੜਨਗੇ। ਲਿਬਰਲ ਜਿਹੜਾ ਗ੍ਰਾਸ ਰੂਟ ਪਾਰਟੀ ਦੇ ਮੈਂਬਰ ਆਪਣੇ ਨਵੇਂ ਨੇਤਾ ਦੀ ਚੋਣ ਕਰਨਗੇ ਤੇ 9 ਮਾਰਚ ਨੂੰ ਟਰੂਡੋ ਯੁੱਗ ਦੀ ਸਮਾਪਤੀ ਕਰਨਗੇ। BC highway petrol ਦਾ ਕਹਿਣਾ ਹੈ ਕਿ ਦਸੰਬਰ ਦੇ ਵਿੱਚ ਘੱਟੋ-ਘੱਟ 267 ਕਮਜ਼ੋਰ ਡਰਾਈਵਰਾਂ ਨੂੰ BC ਦੇ ਹਾਈਵੇ ਤੋਂ ਹਟਾ ਦਿੱਤਾ ਗਿਆ ਸੀ ਜਾਂ ਪੂਰੇ ਮਹੀਨੇ ਦੇ ਵਿੱਚ ਹਰ 3 ਘੰਟੇ ਦੇ ਵਿੱਚ ਲਗਭਗ ਇੱਕ ਡਰਾਈਵਰ ਸੀ। ਮਾਊਂਟਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਵਿੰਟਰ ਇੰਪੇਅਰਡ ਡਰਾਈਵਿੰਗ ਮੁਹਿੰਮ ਆਮ ਤੌਰ ਦੇ ਉੱਤੇ ਸਾਲ ਦੇ ਸਭ ਤੋਂ ਵਿਅਸਤ ਦਿਨਾਂ ਦੇ ਵਿੱਚੋਂ ਇੱਕ ਹੈ। ਜੂਨ ਤੇ ਅਗਸਤ ਤੱਕ ਗਰਮੀਆਂ ਦੀ ਮੁਹਿੰਮ ਤੋਂ ਬਾਅਦ ਇਹ ਦੂਜੀ ਹੈ। ਸੰਭਾਵਤ ਤੌਰ ਤੇ BCHP ਦੁਆਰਾ ਰਿਪੋਰਟ ਕੀਤੇ ਜਾਣ ਤੋਂ ਵੀ ਵੱਧ ਗਿਣਤੀ ਹੈ। ਕੁਝ ਅਧਿਕਾਰ ਖੇਤਰਾਂ ਦੇ ਵਿੱਚ ਮਿਊਨਿਸਪਲ ਪੁਲਿਸ ਜਾਂ RCMP traffic enforcement ਦੁਆਰਾ ਗਸ਼ਤ ਕੀਤੀ ਜਾਂਦੀ ਹੈ। ICBC ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ 21% ਘਾਤਕ ਦੁਰਘਟਨਾਵਾਂ ਦੇ ਵਿੱਚ ਕਮਜ਼ੋਰ ਡਰਾਈਵਿੰਗ ਸ਼ਾਮਿਲ ਹੈ। ਔਸਤਨ BC ਦੇ ਵਿੱਚ ਕਮਜ਼ੋਰ ਡਰਾਈਵਿੰਗ ਸੰਬੰਧਿਤ ਹਾਦਸਿਆਂ ਦੇ ਵਿੱਚ 63 ਲੋਕ ਮਰਦੇ ਨੇ ਤੇ ਹਰ ਸਾਲ ਸੜਕ ਹਾਦਸਿਆਂ ਦੇ ਵਿੱਚ ਵੀ ਇਹੀ ਨਤੀਜਾ ਹੁੰਦਾ ਹੈ। BCHP ਦਾ ਕਹਿਣਾ ਹੈ ਕਿ ਸੂਬੇ ਦੇ ਦੱਖਣ ਪੂਰਬੀ ਕੇਂਦਰੀ ਖੇਤਰ ਕਲੋਨਾ, ਕੈਮਲੂਪਸ ਅਤੇ ਕਲੀਅਰਵਾਟਰ ਸਮੇਤ ਡਰਾਈਵਰ ਸਿਰਫ ਦਸੰਬਰ ਦੇ ਵਿੱਚ 81 ਪਾਬੰਦੀਆਂ ਦੇ ਨਾਲ ਸਭ ਤੋਂ ਮਾੜੇ ਅਪਰਾਧੀ ਸਨ। ਐਲਕ ਵੈਲੀ RCMP ਫਰਨੀ ਦੇ ਵਿੱਚ ਕਥਿਤ ਡਰਿੰਕ ਸਪਾਈਕਿੰਗ ਦੀਆਂ ਕਈ ਰਿਪੋਰਟਾਂ ਪ੍ਰਾਪਤ ਕਰਨ ਤੋਂ ਬਾਅਦ BC ਦੇ ਅੰਦਰੂਨੀ ਹਿੱਸੇ ਦੇ ਵਿੱਚ ਲੋਕਾਂ ਨੂੰ ਚੇਤਾਵਨੀ ਦੇ ਰਹੀ ਹੈ। ਪੁਲਿਸ ਨੇ ਦਸੰਬਰ ਤੇ ਜਨਵਰੀ ਦੇ ਵਿੱਚ ਸ਼ੱਕੀ ਸਪਾਈਕਿੰਗ ਦੀਆਂ ਘੱਟੋ-ਘੱਟ 4 ਰਿਪੋਰਟਾਂ ਦੀ ਜਾਂਚ ਕੀਤੀ। ਹੁਣ ਤੱਕ ਲੈਬ ਨਤੀਜਿਆਂ ਦੁਆਰਾ ਕਿਸੇ ਦੀ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। BCRCMP ਨੇ ਕਿਹਾ ਹੈ ਕਿ ਅਸੀਂ ਸਿਰਫ ਲੋਕਾਂ ਨੂੰ ਖਤਰਿਆਂ ਬਾਰੇ ਸੂਚਿਤ ਕਰਨਾ ਤੇ ਸਿੱਖਿਅਤ ਕਰਨਾ ਚਾਹੁੰਦੇ ਹਾਂ, ਖਾਸ ਤੌਰ ਤੇ ਤੁਹਾਡੇ ਪੀਣ ਵਾਲੇ ਪਦਾਰਥਾਂ ਨੂੰ ਬਿਨਾਂ ਕਿਸੇ ਧਿਆਨ ਦੇ ਛੱਡਣ ਤੇ ਇਹ ਯਕੀਨੀ ਬਣਾਉਣਾ ਕਿ ਕੋਈ ਇਸ ਤਰ੍ਹਾਂ ਦੇ ਅਪਰਾਧਾਂ ਦਾ ਸੰਭਾਵੀ ਸ਼ਿਕਾਰ ਨਾ ਬਣ ਜਾਵੇ।
ਮਾਊਂਟੀਜ਼ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਖੇਤਰ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਕੈਟਾਮਾਈਨ ਜਾਂ ਫਿਰ GHB ਵਰਗੇ ਨਸ਼ੀਲੇ ਪਦਾਰਥਾਂ ਦੇ ਨਾਲ ਪੀਣ ਵਾਲੇ ਪਦਾਰਥਾਂ ਨੂੰ ਸ਼ਾਮਿਲ ਕੀਤਾ ਜਾ ਰਿਹਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਨ੍ਹਾਂ ਘਟਨਾਵਾਂ ਦੇ ਵਿੱਚ ਕਿਸੇ ਨੂੰ ਵੀ ਗੰਭੀਰ ਸੱਟ ਨਹੀਂ ਲੱਗੀ ਹੈ, ਪਰ ਰਿਪੋਰਟਾਂ ਦੇ ਵਿੱਚ ਯਾਦਦਾਸ਼ਤ ਦੇ ਨੁਕਸਾਨ ਤੇ ਉਲਝਣ ਤੇ ਲੱਛਣ ਸ਼ਾਮਿਲ ਨੇ। ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਰਿਪੋਰਟਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਵਿੱਚੋਂ ਕੁਝ ਮਾਮਲਿਆਂ ਦੀ ਰਿਪੋਰਟ RCMP ਨੂੰ ਨਹੀਂ ਦਿੱਤੀ ਗਈ ਹੈ। RCMP ਇਹਨਾਂ ਘਟਨਾਵਾਂ ਦੀ ਰਿਪੋਰਟ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਿੱਧੇ ਪੁਲਿਸ ਦੇ ਕੋਲ ਜਾਣ ਲਈ ਕਹਿ ਰਿਹਾ ਹੈ, ਤਾਂ ਜੋ ਉਹ ਕੇਸਾਂ ਦੀ ਜਾਂਚ ਕਰ ਸਕਣ, ਜਨਤਕ ਸੁਰੱਖਿਆ ਨੂੰ ਵਧਾਉਣ ਦੇ ਵਿੱਚ ਮਦਦ ਕਰ ਸਕਣ। ਐਬਸਫੋਰਡ ਸ਼ਹਿਰ ਨੇ ਫਰੇਜ਼ਰ ਵੈਲੀ ਦੇ ਰਹਿਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਲੇ ਕੁਝ ਦਿਨਾਂ ਦੇ ਲਈ ਉਹਨਾਂ ਦੇ ਪੀਣ ਵਾਲੇ ਪਾਣੀ ਦੇ ਵਿੱਚ ਅਜੀਬ ਰੰਗ ਦੇਖਣ ਨੂੰ ਮਿਲ ਸਕਦਾ ਤੇ ਕੁਝ ਬਦਬੂ ਵੀ ਆ ਸਕਦੀ ਹੈ। ਸ਼ਹਿਰ ਦੀ ਸਰਕਾਰ ਨੇ ਕਿਹਾ ਹੈ ਕਿ ਇਹ ਤਬਦੀਲੀ ਪਾਣੀ ਦੇ ਸਥਾਨਕ ਕੰਮਾਂ ਜਾਂ ਫਿਰ ਤਕਨੀਕੀ ਕਾਰਨਾਂ ਦੀ ਵਜ੍ਹਾ ਨਾਲ ਹੋ ਸਕਦੀ ਹੈ। ਉਹਨਾਂ ਨੇ ਇਸ ਗੱਲ ਦੀ ਸਪਸ਼ਟਤਾ ਦਿੱਤੀ ਹੈ ਕਿ ਇਹ ਬਦਲਾਅ ਪਾਣੀ ਦੀ ਗੁਣਵੱਤਾ ਨੂੰ ਕੋਈ ਪ੍ਰਭਾਵਿਤ ਨਹੀਂ ਕਰਦਾ ਤੇ ਇਹ ਪਾਣੀ ਪੀਣ ਦੇ ਲਈ ਸੁਰੱਖਿਅਤ ਵੀ ਹੈ। ਇਹ ਅਸਥਾਈ ਬਦਲਾਅ ਹੈ ਅਤੇ ਕੁਝ ਦਿਨਾਂ ਦੇ ਵਿੱਚ ਇਹ ਠੀਕ ਵੀ ਹੋ ਜਾਏਗਾ। ਫਿਰ ਵੀ ਸਥਾਨਕ ਨਿਵਾਸੀਆਂ ਨੂੰ ਆਪਣੀ ਸਾਵਧਾਨੀ ਤੇ ਪਾਣੀ ਦੇ ਸੰਬੰਧ ਦੇ ਵਿੱਚ ਕੋਈ ਸ਼ੱਕ ਹੋਣ ਤੇ ਸਥਾਨਕ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਗਈ ਹੈ। ਇਹ ਸੂਚਨਾ ਲੋਕਾਂ ਨੂੰ ਪਾਣੀ ਦੀ ਬਦਲਦੀ ਗੁਣਵੱਤਾ ਬਾਰੇ ਜਾਗਰੂਕ ਕਰਨ ਅਤੇ ਉਹਨਾਂ ਨੂੰ ਜ਼ਰੂਰੀ ਗੱਲਾਂ ਦੇ ਉੱਤੇ ਜ਼ਿਆਦਾ ਧਿਆਨ ਦੇਣ ਦੇ ਲਈ ਜਾਰੀ ਕੀਤੀ ਗਈ ਹੈ। ਸਿਟੀ ਦਾ ਕਹਿਣਾ ਹੈ ਕਿ ਰੰਗ ਤੇ ਗੰਧ ਜਿਹੜੇ ਕੈਨਲ ਲੇਕ ਤੋਂ Norris Creek water treatment plant ਨਿਯਮਿਤ ਰੱਖ ਰਖਾਵ ਤੋਂ ਨਿਕਲਦਾ ਹੈ। ਕੈਨਲ ਝੀਲ ਤੋਂ ਵਧੇ ਹੋਏ ਵਹਾਅ ਨੇ ਅਸਥਾਈ ਤੌਰ ਤੇ ਟਰਾਂਸਮਿਸ਼ਨ ਮੇਨ ਦੇ ਵਿੱਚ ਰੀਮੇਨਜ਼ ਨੂੰ ਛੇੜਿਆ ਹੈ, ਜੋ ਸ਼ਹਿਰ ਦੀਆਂ ਸੀਮਾਵਾਂ ਦੇ ਉੱਤਰ ਦੇ ਵੱਲ ਮੱਧ ਦੇ ਵਿੱਚ ਰਹਿਣ ਵਾਲੇ ਨਿਵਾਸੀਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਸਰੋਤ ਤੋਂ ਪਾਣੀ ਦਾ ਨਿਯਮਿਤ ਤੌਰ ਦੇ ਉੱਤੇ ਨਮੂਨਾ ਲਿਆ ਜਾਂਦਾ ਹੈ ਤੇ ਸਾਰੇ ਨਮੂਨੇ ਸੂਬਾਈ ਪਾਣੀ ਦੀ ਗੁਣਵੱਤਾ ਦੇ ਮਿਆਰਾਂ ਨੂੰ ਪੂਰਾ ਕਰਦੇ ਰਹਿੰਦੇ ਨੇ। Abbotsford Mission Water and Sewer Services ਦਾ ਕਹਿਣਾ ਹੈ ਕਿ ਪ੍ਰਭਾਵ ਕੁਝ ਦਿਨਾਂ ਦੇ ਅੰਦਰ ਅੰਦਰ ਸਾਫ਼ ਹੋਣ ਦੀ ਉਮੀਦ ਹੈ, ਪਰ ਬ੍ਰੈਂਟਾ ਡਿਵਾਈਸ ਵਾਂਗ ਕਾਰਬਨ ਫਿਲਟਰ ਦੀ ਵਰਤੋਂ ਦੇ ਸਭ ਤੋਂ ਮਾੜੇ ਹਿੱਸੇ ਨੂੰ ਦੂਰ ਕੀਤਾ ਜਾ ਸਕਦਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਡਮਿੰਟਨ ਸ਼ਹਿਰ ਤੋਂ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਿਹਾ ਜੀ ਕਿ ਅਲਬਰਟਾ ਹੈਲਥ ਸਰਵਿਸਿਜ਼ ਵਾਲਿਆਂ ਨੇ ਦੋ ਗਰੋਸਰੀ ਸਟੋਰ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਆ, ਕਿਉਂਕਿ ਕੁਝ ਜਿਹੜੀਆਂ ਫੂਡ ਵਾਇਲੇਸ਼ਨਸ ਹੈਗੀਆਂ, ਹੈਲਥ ਫੂਡ ਵਾਇਲੇਸ਼ਨਸ, ਉਹ ਉਹਨਾਂ ਸਟੋਰਾਂ ਤੇ ਹੋਈਆਂ ਸੀਗੀਆਂ। ਉਹਨਾਂ ਚੋਂ ਇੱਕ ਸਟੋਰ ਹੈਗਾ ਐਫਰੋ ਟ੍ਰੋਪੀਕਲ ਗਰੋਸਰੀਜ਼, 107 ਐਵਨਿਊ ਤੇ 97 ਸਟਰੀਟ ਤੇ ਸਥਿਤ ਹੈ ਔਰ ਇਹ ਜਨਵਰੀ 9 ਵਾਲੇ ਦਿਨ ਬੰਦ ਕੀਤਾ ਗਿਆ ਜੀ। ਔਰ ਦੂਸਰਾ ਸਟੋਰ ਹੈਗਾ ਮਲਹੋਤਰਾ ਹੋਲਸੇਲ, 94 26 39 ਐਵਨਿਊ ਤੇ ਸਥਿਤ ਸਾਊਥ ਸਾਈਡ ਦੇ ਵਿੱਚ, ਇਹ ਕੱਲ੍ਹ ਬੰਦ ਕਰ ਦਿੱਤਾ ਗਿਆ। ਔਰ ਇਹ ਦੋਨੋਂ ਸਟੋਰਾਂ ਦੇ ਉੱਤੇ ਜਿਹੜੀ ਕਹਾਣੀ ਦੱਸੀ ਜਾ ਰਹੀ ਹੈ ਜੀ, ਉਹ ਮਤਲਬ ਜਿਹੜੇ ਚੂਹਿਆਂ ਦੀਆਂ ਬਿੱਠਾਂ ਵਗੈਰਾ ਉੱਥੇ ਉਹਨਾਂ ਨੂੰ ਮਿਲੀਆਂ ਨੇ। ਔਰ ਜਿਹੜਾ ਮਲਹੋਤਰਾ ਫੂਡ ਦੇ ਉੱਤੇ ਉਹ ਕਹਿੰਦੇ ਜੀ ਵੀ ਜਿਹੜਾ ਉੱਥੇ ਫੂਡ ਰੱਖਿਆ ਗਿਆ ਹੈ ਜਾਂ ਸਰਵ ਕੀਤਾ ਜਾਂਦਾ, ਉਹ ਕੰਟੈਮੀਨੇਟਡ ਆ ਤੇ ਅਨਫਿਟ ਆ, ਮਤਲਬ ਹਿਊਮਨ ਲੋਕਾਂ ਦੇ ਖਾਣ ਵਾਲੀ ਚੀਜ਼ ਉਹ ਨਹੀਂ ਹੈਗੀ। ਔਰ ਦੂਸਰੀਆਂ ਇੱਥੇ ਵੀ ਚੂਹਿਆਂ ਦੀਆਂ ਬਿੱਠਾਂ ਜਿਹੜੀਆਂ ਜੀ ਉਹ ਉਹਨਾਂ ਨੂੰ ਮਿਲੀਆਂ ਨੇ। ਔਰ ਜਿਹੜਾ ਫੂਡ ਆ ਉਹ ਜਿਸ ਤਰ੍ਹਾਂ ਨਾਲ ਸਟੋਰ ਕੀਤਾ ਗਿਆ, ਉਹ ਕਹਿੰਦੇ ਵੀ ਸੈਨੀਟਰੀ ਢੰਗ ਤਰੀਕਾ ਨਹੀਂ ਹੈ ਸਾਫ ਸਫਾਈ ਵਾਲਾ। ਤੇ ਨਾਲ ਹੀ ਜਿਹੜਾ ਇਕਵਿਪਮੈਂਟ ਵੀ ਹੈਗਾ ਜੀ ਉਹ ਫੂਡ ਨੂੰ ਹੈਂਡਲ ਕਰਨ ਵਾਲਾ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਵੀ ਜਿਹਦੇ ਨਾਲ ਉਹ ਫੂਡ ਨੂੰ ਹੈਂਡਲ ਕਰਦੇ ਆ, ਉਹ ਵੀ ਕਹਿੰਦੇ ਜਿਹੜਾ ਸਟੋਰ ਕੀਤਾ ਡਰਟੀ ਫਲੋਰ ਦੇ ਉੱਤੇ ਉਹਨਾਂ ਨੇ ਕੀਤਾ ਹੋਇਆ ਸੀਗਾ। ਔਰ ਜਿਹੜਾ ਕੋਈ ਲਿਫਾਫਾ ਪਾਟ ਜਾਂਦਾ ਹੈ ਜਾਂ ਕੋਈ ਹੋਰ ਹੈ ਤੇ ਉਹਦੇ ਤੇ ਟੇਪ ਲਾ ਕੇ ਉਹ ਕਹਿੰਦੇ ਫੇਰ ਦੁਬਾਰਾ ਵੇਚਣ ਲਈ ਉੱਤੇ ਰੱਖ ਦਿੱਤਾ ਜਾਂਦਾ। ਇਹ ਸਾਰੀ ਗੱਲਬਾਤ ਤੁਸੀਂ ਅਲਬਰਟਾ ਹੈਲਥ ਸਰਵਿਸਿਜ਼ ਦੇ ਜਿਹੜੀ ਵੈਬਸਾਈਟ ਆ ਉੱਥੇ ਵੀ ਦੇਖ ਸਕਦੇ ਆ। ਇਹ ਸਾਡੇ ਪਾਸ ਸ਼ਿਕਾਇਤਾਂ ਦਰਅਸਲ ਪਹਿਲਾਂ ਵੀ ਆਈਆਂ ਸੀਗੀਆਂ ਜੀ ਇਸ ਸਟੋਰ ਬਾਰੇ। ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਇਹਨਾਂ ਸਾਨੂੰ ਜਵਾਬ ਦੇ ਦਿੱਤਾ ਸੀਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੁਝ ਦਿਨ ਪਹਿਲਾਂ ਮਲਹੋਤਰਾ ਸਵੀਟ ਹੋਲਸੇਲਰ ਕੋਲੋਂ ਸਮਾਨ ਲੈਣ ਗਏ ਸੀਗੇ। ਅਸੀਂ ਉਹਨਾਂ ਤੋਂ ਗਚਕ ਖਰੀਦੀ। ਘਰ ਆ ਕੇ ਜਦੋਂ ਅਸੀਂ ਗਚਕ ਖਾਧੀ ਤਾਂ ਗਚਕ ਬਹੁਤ ਜ਼ਿਆਦਾ ਸਲਾਬੀ ਹੋਈ ਸੀਗੀ। ਅਸੀਂ 2 ਦਿਨ ਬਾਅਦ ਉਹਨਾਂ ਕੋਲ ਵਾਪਸ ਕਰਨ ਗਏ ਤਾਂ ਉਹਨਾਂ ਨੇ ਸਾਨੂੰ ਸਾਫ਼ ਹੀ ਜਵਾਬ ਦਿੱਤਾ ਕਿ ਇੱਕ ਵਾਰੀ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ। ਪਰ ਸਾਡੇ ਪੈਸੇ ਵੀ ਖਰਾਬ ਹੋ ਗਏ ਤੇ ਸਵਾਦ ਵੀ ਕੁਝ ਨਹੀਂ ਆਇਆ।
ਔਰ ਦੂਸਰੀਆਂ ਦੋ ਖਬਰਾਂ ਹੈਗੀਆਂ ਜੀ ਕਿ ਇੱਕ ਐਡਮਿੰਟਨ ਦਾ ਸੋਨੋਗ੍ਰਾਫਰ ਆ, ਇਹ ਪਿਛਲੇ ਅਗਸਤ 2024 ਦੀ ਗੱਲ ਆ। ਇਹਨੇ ਇੱਕ ਔਰਤ ਜਿਹੜੀ ਉੱਥੇ ਮੈਡੀਕਲ ਸਰਵਿਸਿਜ਼ ਲੈਣ ਲਈ ਗਈ ਸੀ, ਉਹਦੇ ਨਾਲ ਇਹਨੇ ਸੈਕਸ਼ੂਅਲੀ ਅਸਾਲਟ ਕੀਤਾ ਉਹਨੂੰ ਤੇ ਪੁਲਿਸ ਪਾਸ ਉਹਦੀ ਰਿਪੋਰਟ ਗਈ। ਇਨਵੈਸਟੀਗੇਸ਼ਨ ਤੋਂ ਬਾਅਦ ਉਹਨਾਂ ਨੇ ਇਹਨੂੰ ਚਾਰਜ ਕਰ ਲਿਆ ਗਿਆ ਹੈ। ਔਰ ਇਹਦਾ ਨਾਂ ਹੈਗਾ ਜੀ ਆਸਮ ਸੈਯਦ ਅਹਿਮਦ, 53 ਸਾਲਾਂ ਦਾ ਆ। ਔਰ ਪੁਲਿਸ ਇਹ ਕਹਿ ਰਹੀ ਆ ਵੀ ਹੋਰ ਵੀ ਬਾਹਰ ਜਿਹੜੇ ਕਈ ਕੁਝ ਪੇਸ਼ੈਂਟ ਹੋ ਸਕਦੇ ਆ ਜਿਨ੍ਹਾਂ ਨੇ ਹਜੇ ਤੱਕ ਇਹਦੇ ਬਾਰੇ ਸਾਨੂੰ ਨਹੀਂ ਦੱਸਿਆ। ਉਹ ਕਹਿੰਦੇ ਅਗਰ ਕਿਸੇ ਕੋਲ ਇਹਦੇ ਬਾਰੇ ਕੋਈ ਸ਼ਿਕਾਇਤ ਹੈਗੀ ਆ ਤਾਂ ਉਹ ਹੁਣ ਸਾਨੂੰ ਫੋਨ ਕਰਕੇ ਦੱਸ ਸਕਦੇ ਨੇ, 780 423 4567। ਔਰ ਇੱਕ ਖਬਰ ਇਹ ਪੁਲਿਸ ਵੱਲੋਂ ਦਿੱਤੀ ਗਈ ਹੈ ਵੀ ਐਡਮਿੰਟਨ ਦੇ ਵਿੱਚ ਜਿਹੜੀਆਂ ਸ਼ੂਟਿੰਗਸ ਹੈਗੀਆਂ ਉਹ ਪਿਛਲਿਆਂ ਸਾਲਾਂ ਨਾਲੋਂ ਘਟ ਗਈਆਂ ਨੇ, ਯਾਨੀ 2023 ਨਾਲੋਂ 2024 ਦੇ ਵਿੱਚ 47% ਸ਼ੂਟਿੰਗ ਜਿਹੜੀਆਂ ਜੀ ਉਹ ਘਟ ਗਈਆਂ। ਔਰ ਇਸੇ ਤਰ੍ਹਾਂ ਹੀ ਜਿਹੜੀਆਂ ਗਨਜ਼ ਹੈਗੀਆਂ ਉਹ ਪੁਲਿਸ ਨੇ ਜਿਹੜੀਆਂ ਫੜੀਆਂ, ਉਹਨਾਂ ਦੀ ਵੀ ਕੁਆਂਟੀਟੀ ਗਾਹਾਂ ਘਟਦੀ ਜਾ ਰਹੀ ਹੈ, ਜਿਹੜੀ ਇੱਕ ਚੰਗੀ ਖਬਰ ਹੈ ਐਡਮਿੰਟਨ ਸ਼ਹਿਰ ਲਈ। ਪਰ ਪਿੱਛੇ ਦਸੰਬਰ ਦੇ ਵਿੱਚ ਵੀ ਉਹਨਾਂ ਕੰਪੈਰੀਜ਼ਨ ਕੀਤਾ ਤੇ ਦਸੰਬਰ ਦੇ ਵਿੱਚ ਵੀ ਘੱਟ ਹੋਈਆਂ, ਪਰ ਉਹ ਦਸੰਬਰ ਦੇ ਵਿੱਚ ਕੁਝ ਜਿਹੜੇ ਜੀ ਜੇ ਲੋਕ ਗੋਲੀ ਦਾ ਸ਼ਿਕਾਰ ਹੋਏ ਉਹਨਾਂ ਦੀ ਮੌਤ ਵੀ ਹੋਈ ਆ, ਜਿਹਦੇ ਵਿੱਚ ਆਪਣਾ ਇੱਕ ਨੌਜਵਾਨ ਸੀਗਾ ਪੰਜਾਬੀ ਭਾਈਚਾਰੇ ਦਾ, ਜਿਹੜਾ ਸਿਕਿਉਰਿਟੀ ਗਾਰਡ ਸੀ ਹਰਸ਼ਨਦੀਪ ਸਿੰਘ, ਉਹਦੀ ਉਹਦੇ ਵਿੱਚ ਮੌਤ ਵੀ ਹੁੰਦੀ ਹੈ। ਪਰ ਓਵਰਆਲ ਦੇਖਿਆ ਜਾਵੇ ਤਾਂ ਉਹ ਕਹਿੰਦੇ ਜੀ 47% ਜਿਹੜਾ ਡ੍ਰੌਪ ਹੋਇਆ ਇਹ ਸ਼ੂਟਿੰਗਸ ਦੇ ਵਿੱਚ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।